ਕਹੋਗੇ ਸੰਗਤਾਂ ਨੂੰ ਤੇ ਕਿਵੇਂ ਜ਼ਿੰਮੇਵਾਰੀ ਦੁਬਾਰਾ ਤੋਂ ਨਿਭਾਈ ਜਾਏਗੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਅਕਾਲ ਪੁਰਖ ਦਾ ਔਰ ਦਿੱਲੀ ਦੀ ਸੰਗਤ ਦਾ ਕੋਟਾਨ ਕੋਟ ਧੰਨਵਾਦ ਕਰਦਾ, ਸ਼ੁਕਰ ਕਰਦਾ ਕਿ ਇਸ ਲਾਇਕ ਸਮਝਿਆ। ਔਰ ਮੈਂ ਖਾਸ ਤੌਰ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਮੈਂਬਰ ਸਾਹਿਬਾਨ, ਜਿਨ੍ਹਾਂ ਨੂੰ ਸੰਗਤ ਨੇ ਚੁਣ ਕੇ ਭੇਜਿਆ, ਇਹਨਾਂ ਦੀ ਸਾਰਿਆਂ ਦੀ ਅਥਾਹ ਮਿਹਨਤਾਂ, ਇਹਨਾਂ ਦੀ ਯੂਨਿਟੀ ਔਰ ਇਹ ਜਿਹੜੀ ਅੱਜ ਦੀ ਚੋਣ ਹੋਈ ਹੈ, ਇਹ ਦਿੱਲੀ ਦੇ ਵਿੱਚ ਨਹੀਂ, ਦੁਨੀਆ ਦੇ ਵਿੱਚ ਆਪਣੀ ਇੱਕ ਮਿਸਾਲ ਰੱਖਣ ਵਾਲੀ ਹੈ ਕਿ ਇੰਨੀ ਵੱਡੀ ਜਿਹੜਾ ਮੈਂਡੇਟ ਮਿਲਣਾ, ਇੱਕ ਪਾਸੇ ਵੱਲ ਸਾਰੇ ਮੈਂਬਰ ਖੜੇ ਹੋ ਕੇ ਚੋਣ ਕਰਨੀ। ਔਰ ਜੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮੈਨੂੰ ਲੱਗਦਾ ਕਿ ਪਿਛਲੇ ਸਮੇਂ ਤੋਂ ਜਦ ਤੋਂ ਅਸੀਂ ਇਹ ਪ੍ਰਬੰਧ ਚਲਾ ਰਹੇ ਹਾਂ, ਹਮੇਸ਼ਾ ਇੱਕੋ ਧਿਆਨ ਰੱਖਿਆ ਕਿ ਧਰਮ ਦੇ ਪ੍ਰਚਾਰ ਪ੍ਰਸਾਰ ਦੀ ਗੱਲ ਕਰੀਏ, ਮਾਨਵਤਾ ਦੀ ਸੇਵਾ ਦੀ ਗੱਲ ਕਰੀਏ ਔਰ ਇਸੇ ਤਰੀਕੇ ਨੂੰ ਅੱਗੇ ਵਧਾਉਂਦੇ ਹੋਏ ਜਿਹੜਾ ਅਗਲਾ ਸਮਾਂ ਹੈ, ਜੋ ਗੁਰੂ ਸਾਹਿਬ ਨੇ ਅੱਗੇ ਕਿਰਪਾ ਕੀਤੀ, ਜਿੱਥੇ ਤੱਕ ਵੀ ਅਸੀਂ ਸੇਵਾ ਕਰਾਂਗੇ, ਹਮੇਸ਼ਾ ਇਸ ਗੱਲ ਨੂੰ ਮੁੱਦੇ ਨੂੰ ਉੱਪਰ ਰੱਖ ਕੇ ਚੱਲਾਂਗੇ ਕਿ ਜਿਹੜਾ ਸਾਡੀ ਸਭ ਤੋਂ ਮੋਰਲ ਰਿਸਪੌਂਸਿਬਿਲਟੀ ਬਣਦੀ ਹੈ ਆਪਣੇ ਧਰਮ ਤੇ ਪ੍ਰਚਾਰ ਪ੍ਰਸਾਰ ਦੀ, ਉਹਨੂੰ ਅੱਗੇ ਲੈ ਕੇ ਚੱਲੀਏ।
मुद्दे कौन से रहेंगे भी आगे का कार्यकाल किस
ਭਾਜੀ, ਸਾਢੇ ਤਿੰਨ ਸੌ ਸਾਲਾਂ ਦੀ ਆ ਰਿਹਾ।
ਦੇਖੋ, ਗੁਰੂ ਘਰ ਦੇ ਵਿੱਚ ਮੁੱਦੇ ਪ੍ਰਚਾਰ ਦੇ ਹੁੰਦੇ ਨੇ, ਮਾਨਵਤਾ ਦੀਆਂ ਸੇਵਾਵਾਂ ਦੇ ਹੁੰਦੇ ਨੇ। ਮੁੱਦਿਆਂ ਦੇ ਵਿੱਚ ਮੁੱਦੇ ਆਲਰੇਡੀ ਚੱਲ ਰਹੇ ਨੇ, ਉਹਦੇ 'ਚ ਧਰਮ ਦੇ ਵੀ ਪ੍ਰਚਾਰ ਪ੍ਰਸਾਰ ਵੀ ਚੱਲ ਰਿਹਾ ਔਰ ਮੈਡੀਕਲ ਸੇਵਾਵਾਂ ਵੀ ਚੱਲ ਰਹੀਆਂ, ਮਾਨਵਤਾ ਦੀਆਂ ਦੂਜੀਆਂ ਸੇਵਾ, ਐਜੂਕੇਸ਼ਨ ਸੇਵਾ ਵੀ ਚੱਲ ਰਹੀ ਹੈ। ਇਹਨਾਂ ਦੇ ਵਿੱਚ ਰੋਜ਼ ਦੇ ਰੋਜ਼ ਜਿਹੜਾ ਡਿਵੈਲਪਮੈਂਟ ਹੁੰਦੀ ਹੈ, ਇਜ਼ਾਫਾ ਹੁੰਦਾ, ਉਹ ਹੋਰ ਤਰੀਕੇ ਨਾਲ ਵਧਾਵਾਂਗੇ। ਜਿਹੜੀ ਸਾਡੀ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆ ਰਹੀ ਹੈ, ਸਭ ਤੋਂ ਵੱਡਾ ਸਾਨੂੰ ਅੱਜ ਸਾਡਾ ਪ੍ਰੋਜੈਕਟ ਹੈ ਕਿ ਉਹ ਸ਼ਤਾਬਦੀ ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਜਿਹੜੇ ਘਰ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈ, ਕਿਉਂਕਿ ਉਹ ਇਹ ਉਹ ਸ਼ਤਾਬਦੀ ਹੈ, ਇਹ ਸ਼ਹਾਦਤ ਹੈ ਜਿਨੇ ਦੂਸਰੇ ਧਰਮ ਲਈ ਦਿੱਤੀ ਗਈ ਹੋਵੇ ਔਰ ਇਹ ਐਸੀ ਮਿਸਾਲ ਦੁਨੀਆ 'ਚ ਕੋਈ ਨਹੀਂ ਹੈ। ਸੋ ਸਾਡਾ ਬੜਾ ਸਭ ਤੋਂ ਬੇਸਿਕ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਅਸੀਂ ਇਹਨੂੰ ਹਰ ਘਰ ਤੱਕ ਪਹੁੰਚਾਈਏ, ਉਹ ਭਾਵੇਂ ਕਿਸੇ ਵੀ ਧਰਮ ਦਾ ਹੋਵੇ।
अ, क्या वोटिंग हुई है या नो जो है वो चुने गए हैं?
ਦੇਖੋ, ਪ੍ਰੋਪਰ VOTING ਦਾ ਸਿਸਟਮ ਹੁੰਦਾ, ਜਦ ਕੋਈ ਕੈਂਡੀਡੇਟ ਦਾ ਨਾਮ ਪ੍ਰਪੋਜ਼ ਕੀਤਾ ਜਾਂਦਾ, ਉਸ ਪ੍ਰਪੋਜ਼ ਤੋਂ ਬਾਅਦ ਉਹਦੇ ਖਿਲਾਫ ਕੋਈ ਖੜਾ ਹੋਏ ਤਾਂ ਉਹਦੇ ਵਿੱਚ ਬੈਲਟ ਵੋਟਾਂ ਪੈਂਦੀਆਂ ਨੇ, ਮਗਰ ਜਦ ਯੂਨੈਨਿਮਸਲੀ ਸਭ ਦੀ ਇੱਕੋ ਰਾਏ ਹੋਵੇ, ਉਸ ਉਹ VOTING process ਦੇ ਵਿੱਚ ਅਨਅਪੋਜ਼ਡ ਗਿਣਿਆ ਜਾਂਦਾ। ਔਰ ਐਸੀ ਤਰੀਕੇ ਦੇ ਨਾਲ ਸਾਡੇ ਪੰਜੋਂ ਜਿਹੜੇ ਆਫਿਸ ਬੇਅਰਰ ਨੇ, ਜਿਹੜੇ ਐਗਜ਼ੈਕਟਿਵ ਹੈ ਦਸ ਮੈਂਬਰਾਂ ਦੀ, ਸਾਰੀ ਦੀ ਸਾਰੀ ਇੱਕ ਅਨਅਪੋਜ਼ਡ ਆਈ ਹੈ ਔਰ ਬੜੇ ਸੋਹਣੇ ਤਰੀਕੇ ਦੇ ਨਾਲ ਸਾਰਿਆਂ ਨੇ ਇੱਕ ਮਤ ਹੋ ਕੇ ਵੋਟਾਂ ਪਾਈਆਂ।
अकाली दल बादल ने इस चुनाव का बायकॉट किया है, किस तरीके से आप देखते
ਦੇਖੋ, ਮੈਂ ਪਹਿਲੇ ਵੀ ਕਿਹਾ ਸੀ, ਇਹ ਬਾਈਕਾਟ ਨਹੀਂ ਹੈ, ਇਹ ਉਹਨਾਂ ਦੀ ਜਿਹੜੀ ਹੈ ਐਬਿਲਿਟੀ ਨਹੀਂ ਸੀ ਇਲੈਕਸ਼ਨ ਲੜਨ ਦੀ। ਮੈਂ ਹੁਣੇ ਦੱਸਿਆ ਕਿ ਪੰਜ ਆਫਿਸ ਬੇਅਰਰ ਔਰ ਦਸ ਐਗਜ਼ੈਕਟਿਵ ਦੇ ਮੈਂਬਰ ਹੁੰਦੇ ਨੇ, ਉਹਨਾਂ ਕੋਲ ਮੈਂਬਰ ਹੀ ਬਾਰਾਂ ਨੇ, ਉਹਨਾਂ ਇਹ ਲੜਨ ਦੇ ਐਲੀਜੀਬਲ ਹੀ ਨਹੀਂ ਹੈਗੇ। ਇਸ ਕਰਕੇ ਇਹਨੂੰ ਬਹਾਨਾ ਜੋ ਮਰਜ਼ੀ ਲਾਉਂਦੇ ਰਹਿਣ ਕਿ ਕਦੀ ਅਸੀਂ ਅਸਤੀਫਾ ਦੇ ਰਹੇ ਹਾਂ, ਕਦੀ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ ਜਾ ਕੇ ਉਹਦੇ ਪੀਐਨ ਨੂੰ ਮਿਲ ਕੇ ਆ ਕੇ ਉਹਨੂੰ ਚਿੱਠੀ ਫੜਾ ਕੇ ਆ ਗਏ ਨੇ। ਸੋ ਇਹ ਲੋਕਾਂ ਨੂੰ ਤੇ ਗੁੰਮਰਾਹ ਕਰ ਸਕਦੇ ਨੇ, ਮਗਰ ਜਿਸ ਤਰੀਕੇ ਦੇ ਨਾਲ ਕੋਰਟ ਦੇ ਵਿੱਚ ਜਾ ਕੇ ਅ, ਆਪਣੀ ਪ੍ਰੇਅਰ ਕੀਤੀ ਕਿ ਇਸ ਇਲੈਕਸ਼ਨ ਨੂੰ ਰੋਕਿਆ ਜਾਏ। ਉਹ ਕਿਹੜੀ ਇਲੈਕਸ਼ਨ ਹੈ ਜਿਹੜੀ ਪਿਛਲੇ ਡੇਢ ਸਾਲ ਤੋਂ ਤੁਸੀਂ ਸ਼ੋਰ ਮਚਾਈ ਜਾ ਰਹੇ ਹੋ ਕਿ ਇਲੈਕਸ਼ਨ ਕਰਾਓ, ਇਲੈਕਸ਼ਨ ਕਰਾਓ? ਜਦ ਅੱਜ ਇਲੈਕਸ਼ਨ ਹੁੰਦੀ ਹੈ, ਕਿਉਂਕਿ ਇਲੈਕਸ਼ਨ ਤੇ ਨੰਬਰਾਂ ਨਾਲ ਹੋਣੀ ਹੈ, ਮੈਂਬਰਾਂ ਨਾਲ ਹੋਣੀ ਹੈ। ਜਦ ਤੁਹਾਡੇ ਕੋਲੋਂ ਮੈਂਬਰ ਨਹੀਂ ਨੇ, ਤੁਹਾਡੇ ਕੋਲੋਂ ਨੰਬਰ ਨਹੀਂ ਨੇ, ਸਿਰਫ ਤੁਸੀਂ ਦਿੱਲੀ ਦੀ ਸੰਗਤ ਨੂੰ ਕਿੰਨੇ ਦਿਨ ਮਿੱਟੀ ਪਾ ਲੋਗੇ ਅੱਖਾਂ 'ਚ ਲੋਕਾਂ ਦੀਆਂ? ਮਗਰ ਸਭ ਨੂੰ ਪਤਾ ਹੈ ਕਿ ਅੱਜ ਅ, ਜੋ ਹਾਲਾਤ ਸਰਦਾਰ ਅ, ਪਰਮਜੀਤ ਸਿੰਘ ਸਰਨਾ ਦੀ ਅਗਵਾਈ 'ਚ ਅਕਾਲੀ ਦਲ ਦਾ ਹੋਇਆ, ਇੰਨਾ ਬੁਰਾ ਹਾਲ ਕਦੀ ਅਕਾਲੀ ਦਲ ਦਾ ਨਹੀਂ ਹੋਇਆ। ਔਰ ਇਹ ਖਾਸ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਅੱਜ ਸਮਝ ਲੈਣਾ ਚਾਹੀਦਾ ਹੈ ਕਿ ਜਿਹੜਾ ਬੰਦਾ ਡੀਂਗਾਂ ਮਾਰਦਾ ਸੀ ਕਿ ਅੱਜ ਲੁਧਿਆਣੇ 'ਚ ਮੇਰਾ ਪਰਿਵਾਰ ਹੈ, ਲੁਧਿਆਣੇ 'ਚ ਮੇਰਾ ਕਾਲਜ ਹੈ, ਲੁਧਿਆਣੇ 'ਚ ਮੈਂ ਵਾਂ, ਲੁਧਿਆਣੇ ਦੀ ਬਾਈ ਇਲੈਕਸ਼ਨ ਤੇ ਕੀ ਹਾਲ ਕਰਕੇ ਆਏ ਹੈ। ਮੈਂ ਅੱਜ ਵੀ ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਮਝ ਨਹੀਂ ਆਉਂਦੀ ਤੇ ਮੈਂ ਸਮਝਦਾ ਫਿਰ ਗੁਰੂ ਹੀ ਰਾਖਾ।
रुक जाओ यार।